ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, HINDUSTAN PUNJABI ANKHI channel ਅਤੇ ਕੁਲਦੀਪ ਸਿੰਘ ਅਣਖੀ ਪਿਪਲੀ ਪਲਾਟ ਵਾਲੇ ਪੇਸ਼ ਕਰਦੇ ਹਨ ਇੱਕ ਨਿਵੇਕਲੀ ਅਤੇ ਵੱਖਰੀ ਵੀਡੀਓ। ਗੱਲ ਅਕਾਲੀ ਦਲ ਦੀ ਕਰਨ ਲੱਗੇ ਹਾਂ, ਕਿਉਂਕਿ ਜਿਹੜਾ ਅਕਾਲੀ ਦਲ ਬਾਬਾ ਖੜਕ ਸਿੰਘ ਨੇ ਸ਼ੁਰੂ ਕੀਤਾ ਸੀ, ਉਸ ਅਕਾਲੀ ਦਲ ਨੂੰ ਜਿਹੜਾ 1920 ਵਿੱਚ ਸ਼ੁਰੂ ਹੋਇਆ ਸੀ ਤੇ 1920 ਤੋਂ ਸ਼ੁਰੂ ਹੋ ਕੇ 2020 ਵਿੱਚ ਇਹਨਾਂ ਚੌਧਰ ਦੇ ਭੁੱਖਿਆਂ ਅਕਾਲੀਆਂ ਨੇ, ਗੱਲ ਤੇ ਅਕਾਲੀ ਕਹਿਣ ਨੂੰ ਇਹਨਾਂ ਨੂੰ ਦਿਲ ਨਹੀਂ ਕਰਦਾ, ਕਿਉਂਕਿ ਅਕਾਲੀਆਂ ਵਾਲਾ ਤੇ ਇੱਕ ਵੀ ਗੁਣ ਇਹਨਾਂ ਵਿੱਚ ਨਹੀਂ, ਪਰ ਸਿਰਫ ਮਖੌਟਾ ਪਾਇਆ ਹੋਇਆ ਤੇ ਢੀਂਗਾਂ ਮਾਰਦੇ ਨੇ ਤਾਂ ਕਹਿਣਾ ਪੈਂਦਾ ਹੈ ਅਕਾਲੀ ਦਲ। ਪਰ ਇਹਨਾਂ ਨੇ ਅਕਾਲੀ ਦਲ ਨਹੀਂ ਛੱਡਿਆ, ਇਹਨਾਂ ਨੇ ਖਾਲੀ ਦਲ ਬਣਾ ਕੇ ਰੱਖ ਦਿੱਤਾ। ਕਦੇ ਵੀ ਇਹਨਾਂ ਨੇ ਅਕਾਲੀਆਂ ਵਾਲੇ ਗੁਣਾਂ ਨੂੰ ਗ੍ਰਹਿਣ ਨਹੀਂ ਕੀਤਾ ਤੇ ਨਾ ਉਹਨਾਂ ਗੁਣਾਂ ਤੇ ਪਹਿਰਾ ਦਿੱਤਾ, ਕਿਉਂਕਿ ਸਤਿਗੁਰੂ ਕਹਿੰਦੇ ਨੇ ਕੂੜ ਬੋਲ ਮੁਰਦਾਰ ਖਾਏ, ਤੇ ਇਹ ਜਗ੍ਹਾ ਜਗ੍ਹਾ ਤੇ ਥਾਂ ਥਾਂ ਤੇ ਝੂਠ ਬੋਲਦੇ ਫਿਰਦੇ ਨੇ। ਆਪ RSS ਨਾਲ ਸੰਧੀ ਕਰਕੇ ਤੇ ਜਿਹੜਾ ਵੀ ਕੋਈ ਕਹਿੰਦਾ ਕਿ ਅਕਾਲੀਆਂ ਨੇ ਇਹ ਗਲਤੀ ਕੀਤੀ ਹੈ, ਤੇ ਉਹਨਾਂ ਨੂੰ ਕਹਿ ਦੇਣਗੇ ਇਹ RSS ਦੇ ਏਜੰਟ ਨੇ, ਇਹ RSS ਦੇ ਬੰਦੇ ਨੇ, ਇਹਨਾਂ ਨੇ RSS ਨਾਲ ਸੰਧੀ ਕਰ ਲਈ ਹੈ। ਪਰ ਸਭ ਤੋਂ ਵੱਡੇ ਚੁਗਲਖੋਰ ਤੇ ਚੋਰ ਇਹ ਖੁਦ ਬੰਦੇ ਆਪ ਨੇ, ਕਿਉਂਕਿ ਇਹਨਾਂ ਨੇ ਮੱਸਾ ਰੰਗੜ ਤੇ ਫੇਰ ਦੂਸਰੀ ਕੌਮ ਸੀ ਤੇ ਨਾ ਉਹਨੂੰ ਸਤਿਗੁਰੂ ਬਾਰੇ ਗਿਆਨ ਸੀ ਤੇ ਨਾ ਉਹਦਾ ਕੋਈ ਲਾਗਾ ਦੇਗਾ ਸੀ ਇਸ ਗੱਲ ਨਾਲ। ਉਹਨੇ ਤੇ ਬੇਅਦਬੀ ਤਾਂ ਕੀਤੀ ਉਧਰੋਂ ਹਕੂਮਤ ਦੇ ਜ਼ੋਰ ਕਰਕੇ, ਤੇ ਇਹਨਾਂ ਨੇ ਹਕੂਮਤ ਵੀ ਇਹਨਾਂ ਦੀ ਤੇ ਪੰਥ ਦਾ ਮਖੌਟਾ ਵੀ ਇਹਨਾਂ ਪਾਇਆ ਤੇ ਬੇਅਦਬੀਆਂ ਵੀ ਇਹਨਾਂ ਹੀ ਕਰਾਈਆਂ। ਤੇ ਅੱਜ ਉਹ ਬੰਟੀ ਰਮਾਣਾ, ਜਿਹਨੂੰ ਨਾ ਅਕਲ ਤੇ ਨਾ ਮੌਤ, ਉਹ ਕਹਿੰਦਾ ਫਿਰਦਾ ਆਮ ਆਦਮੀ ਪਾਰਟੀ ਨੇ ਬੇਅਦਬੀ ਕਰਾਈ ਹੈ। ਉਦੋਂ ਆਮ ਆਦਮੀ ਪਾਰਟੀ ਵਜੂਦ ਵਿੱਚ ਆਈ ਸੀ। ਇੱਕ ਬੰਦਾ ਅੱਜ ਆਉਂਦਾ ਪਿਆ, ਦਿੱਲੀ ਤੋਂ ਆਇਆ, ਭਾਵੇਂ ਉਹ ਬੰਬੇ ਤੋਂ ਆਇਆ, ਭਾਵੇਂ ਉਹ ਰਾਜਸਥਾਨ ਤੋਂ ਆਇਆ, ਭਾਵੇਂ ਜੌਨਪੁਰ ਤੋਂ ਆਇਆ, ਭਾਵੇਂ ਧੌਲਪੁਰ ਤੋਂ ਆਇਆ, ਭਾਵੇਂ ਟਾਟਾ ਤੋਂ ਆਇਆ, ਭਾਵੇਂ ਕਲਕੱਤੇ ਤੋਂ ਆਇਆ, ਤੇ ਉਹਨੂੰ ਪੰਜਾਬ ਦਾ ਕੀ ਗਿਆਨ? ਤੁਹਾਡੀ ਗੱਲ ਵੱਡੀ ਕਰਦੇ ਹਾਂ ਕਿ ਜਿਹੜਾ ਬੰਦਾ ਅੱਜ ਪੰਜਾਬ ਵਿੱਚ ਪੈਰ ਰੱਖ ਰਿਹਾ ਹੈ, ਉਹਨੂੰ ਪੰਜਾਬ ਦਾ ਕੀ ਗਿਆਨ ਹੈ? ਤੇ ਜਿਹੜੇ ਤੁਸੀਂ ਪੰਜਾਬ ਦੇ ਮਾਲਕ ਬਣੇ ਫਿਰਦੇ ਹੋ, ਸਾਰਾ ਗਿਆਨ ਤੇ ਤੁਹਾਨੂੰ, ਤੇ ਸਾਰਾ ਕੁਝ ਕਰਾਉਣ ਵਾਲੇ ਤੁਸੀਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਨੇ ਸਵਾਂਗ ਰਚਣ ਵੇਲੇ ਚੋਲਾ ਉਹ ਦੇ ਕੇ ਆਇਆ। ਉਸ ਤੋਂ ਬਾਅਦ ਉਹਨੇ ਸਵਾਂਗ ਰਚਿਆ ਤੇ ਫਿਰ ਵੀ ਅਕਾਲੀ ਦਲ ਨੇ ਕੋਈ ਬਿਆਨ ਨਹੀਂ ਦਿੱਤਾ ਕਿ ਇਹਨੇ ਗਲਤ ਕੀਤਾ। ਉਸ ਤੋਂ ਬਾਅਦ 2007 ਵਿੱਚ ਅਕਾਲੀ ਸਰਕਾਰ ਆ ਗਈ। ਉਹਦੇ ਤੋਂ ਬਾਅਦ 2015 ਵਿੱਚ, 14 ਤੋਂ ਵੈਸੇ ਤਾਂ ਸਿਲਸਿਲਾ ਸ਼ੁਰੂ ਹੋ ਗਿਆ ਸੀ, ਪਰ ਜੋ 2015 ਵਿੱਚ ਬੇਅਦਬੀਆਂ ਹੋਈਆਂ ਥਾਂ ਥਾਂ ਤੇ, ਪਰ ਇਹਨਾਂ ਨੇ ਉਹਨਾਂ ਦੀ ਫਿਲਮ ਦੇ ਪੋਸਟਰਾਂ ਦੇ ਵਾਸਤੇ ਪੁਲਿਸ ਤਾਇਨਾਤ ਕੀਤੀ ਕਿ ਕੋਈ ਪੰਜਾਬ ਦਾ ਨੌਜਵਾਨ ਰਾਮ ਰਹੀਮ ਦੀ ਫਿਲਮ ਦੇ ਪੋਸਟਰ ਨਾ ਪਾੜ ਦੇਵੇ। ਇਹਨਾਂ ਪੁਸ਼ਤ ਪਨਾਹੀ ਕੀਤੀ ਤੇ ਇੱਕ ਵੀ ਬਿਆਨ ਨਾ ਦਿੱਤਾ, ਨਾ 2015 ਵਾਲੇ ਕਾਂਡ ਵਿੱਚ, ਨਾ ਬਹਿਬਲ ਕਲਾਂ ਵਾਲੇ ਕਾਂਡ ਵਿੱਚ, ਨਾ ਕੋਟਕਪੂਰੇ ਵਾਲੇ ਕਾਂਡ ਵਿੱਚ ਤੇ ਨਾ ਬਰਗਾੜੀ ਵਿੱਚ। ਤਿੰਨਾਂ ਹੀ ਥਾਵਾਂ ਤੇ ਬੇਅਦਬੀ ਹੋਈ, ਤਿੰਨਾਂ ਹੀ ਥਾਵਾਂ ਤੇ ਸੰਗਤਾਂ ਨਾਲ ਧੱਕਾ ਹੋਇਆ। ਅਕਾਲੀ ਦਲ ਨੇ ਇੱਕ ਵੀ ਬਿਆਨ ਨਹੀਂ ਦਿੱਤਾ ਕਿ ਇਹ ਗਲਤ ਹੋਇਆ, ਇਹ ਪੁਲਿਸ ਨੇ ਗਲਤ ਕੀਤਾ। ਤੇ ਜੇ ਰਾਮ ਰਹੀਮ ਨੇ ਬੇਅਦਬੀ ਕੀਤੀ, ਕਰਵਾਈ ਆਪਣੇ ਚੇਲਿਆਂ ਕੋਲੋਂ, ਇਹਨਾਂ ਨੇ ਇੱਕ ਵੀ ਬਿਆਨ ਨਹੀਂ ਦਿੱਤਾ। ਸੁਖਬੀਰ ਬਾਦਲ ਅੱਜ ਚੀਕਾਂ ਮਾਰ ਰਿਹਾ, ਬਿਕਰਮ ਮਜੀਠੀਆ ਫੜਿਆ ਗਿਆ ਤੇ ਪਰ ਉਹ ਇਸ ਗੱਲ ਦਾ ਜਵਾਬ ਦੇਵੇ ਕਿ ਇੱਕ ਵੀ ਬਿਆਨ ਅੱਜ ਤੱਕ, ਅਜੇ ਤੱਕ ਵੀ, ਜਿਹੜਾ ਬੰਟੀ ਰਮਾਣਾ ਕੱਲ੍ਹ ਬਕਵਾਸ ਕਰਦਾ ਪਿਆ ਸੀ ਕਿ ਬੇਅਦਬੀ ਆਮ ਆਦਮੀ ਪਾਰਟੀ ਨੇ ਕਰਾਈ, ਉਹਨੂੰ ਪੁੱਛੇ, ਅਕਾਲੀਆਂ ਨੇ ਤੇ ਅਜੇ ਤੱਕ ਇੱਕ ਵੀ ਬਿਆਨ ਨਹੀਂ ਦਿੱਤਾ ਕਿ ਰਾਮ ਰਹੀਮ ਨੇ ਗਲਤ ਕੀਤਾ, ਬੇਅਦਬੀ ਕੀਤੀ। ਉਹ ਤੁਸੀਂ ਕਰਵਾਉਣ ਵਾਲੇ ਅੱਜ ਤੱਕ ਇੱਕ ਵੀ ਬਿਆਨ ਨਹੀਂ ਦਿੱਤਾ। ਅੱਜ ਵੀ ਅਕਾਲੀ ਦਲ ਇਹ ਗੱਲ ਨਹੀਂ ਕਹਿ ਰਿਹਾ ਕਿ ਰਾਮ ਰਹੀਮ ਨੇ ਗਲਤ ਕੀਤਾ, ਸੁਖਬੀਰ ਨੇ ਗਲਤੀ ਕੀਤੀ ਹੈ। ਤੁਸੀਂ ਅਕਾਲ ਤਖਤ ਦੀ ਮਰਯਾਦਾ ਨੂੰ ਭੰਗ ਕਰਕੇ ਤੇ ਉਸੇ ਅਕਾਲ ਤਖਤ ਤੋਂ ਜਾ ਕੇ ਗਲਤੀਆਂ ਮੰਨ ਕੇ ਵੀ ਆਪਣੀਆਂ ਗਲਤੀਆਂ, ਫੇਰ ਵੀ ਉਹਦੇ ਵਿਰੁੱਧ ਇੱਕ ਬਿਆਨ ਨਹੀਂ ਦਿੱਤਾ ਤੁਸੀਂ। ਗੁਰੂ ਘਰ ਦੀ ਗੋਲਕ ਨੂੰ ਤੁਸੀਂ ਘੁਣ ਵਾਂਗੂੰ ਖਾ ਗਏ ਹੋ ਤੇ ਉਸੇ ਰਾਮ ਰਹੀਮ ਦੀ ਮਾਫੀ ਵਾਸਤੇ ਤੁਸੀਂ 90 ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਵਿੱਚੋਂ ਦਿੱਤੇ। ਤੇ ਜਿਹੜੇ 367 ਸਰੂਪ ਅੱਜ ਵੀ ਗਾਇਬ ਨੇ, ਸ਼੍ਰੋਮਣੀ ਕਮੇਟੀ ਦੇ ਰਿਕਾਰਡ ਵਿੱਚ ਨਹੀਂ, ਉਹਨਾਂ ਦਾ ਅੱਜ ਤੱਕ ਤੁਸੀਂ ਬਿਆਨ ਨਹੀਂ ਦਿੱਤਾ। ਤੁਸੀਂ ਵੀ ਗੱਲ ਕਰਦੇ ਹੋ, ਤੁਸੀਂ ਵੀ ਗੱਲਾਂ ਕਰਨ ਜੋਗੇ ਹੋ। ਉਹ ਛੱਜ ਤੇ ਵੱਜੇ, ਛਾਲਣੀ ਕਿਉਂ ਵੱਜੇ? ਔਰ ਰਮਾਣਿਆ, ਜਦੋਂ ਦੀ ਤੂੰ ਗੱਲ ਕਰ ਰਿਹਾ ਨਾ ਬੇਅਦਬੀਆਂ ਦੀ, ਉਦੋਂ ਤੇ ਤੂੰ ਅਜੇ ਉੱਗਿਆ ਸੀ ਅਕਾਲੀ ਦਲ ਵਿੱਚ, ਅਜੇ ਤੇਰਾ ਪੈਰ ਧਰਾਵਾ ਹੋਇਆ ਸੀ, ਤੈਨੂੰ ਕੀ ਪਤਾ ਹੈ ਇਹਨਾਂ ਗੱਲਾਂ ਦਾ? ਤੇ ਤੂੰ ਸਟੇਟਮੈਂਟ ਦਿੰਦਾ ਫਿਰਨਾ, ਤੂੰ ਸਪੋਕਸਮੈਨ ਬਣਿਆ ਫਿਰਨਾ। ਇਸ ਕਰਕੇ ਅੱਜ ਵੀ ਜਿੱਥੇ ਵੀ ਇਹ ਜਾਂਦੇ ਨੇ ਨਾ, ਇਹਨਾਂ ਨੂੰ ਪੁੱਛੋ ਕਿ ਤੁਸੀਂ ਰਾਮ ਰਹੀਮ ਨਾਲ ਤੁਹਾਡਾ ਕੀ ਰਿਸ਼ਤਾ, ਉਹਦੇ ਵਿਰੁੱਧ ਤੁਸੀਂ ਅੱਜ ਤੱਕ ਇੱਕ ਬਿਆਨ ਨਹੀਂ ਦਿੱਤਾ ਕਿ ਬੇਅਦਬੀ ਕੀਤੀ ਹੈ। ਤੇ ਨਾਲੇ ਸਿੱਖਾਂ ਦੇ ਕਤਲ ਵੀ ਕਰਵਾਏ ਨੇ ਤੇ ਗੁਰੂ ਗ੍ਰੰਥ ਸਾਹਿਬ ਦਾ ਪੱਤਰਾ ਪੱਤਰਾ ਉਹਨਾਂ ਖੜ੍ਹ ਕੀਤਾ ਤੇ ਤਾਂ ਵੀ ਤੁਸੀਂ ਇੱਕ ਬਿਆਨ ਨਹੀਂ ਦਿੱਤਾ। ਤੁਸੀਂ ਕਾਹਦੀ ਸ਼੍ਰੋਮਣੀ ਕਮੇਟੀ ਹੈ ਤੇ ਕਾਹਦੇ ਤੁਸੀਂ ਸਪੋਕਸਮੈਨ ਹੋ ਤੇ ਕਿਹੜਾ ਤੁਹਾਡਾ ਪੰਥ ਹੈ? ਮੈਂ ਐਵੇਂ ਨਹੀਂ ਕਹਿੰਦਾ ਆਪਣੀ ਹਰ ਵੀਡੀਓ ਵਿੱਚ ਵੀ ਚੋਰਾਂ ਦਾ ਵੀ ਕੋਈ ਪੰਥ ਹੁੰਦਾ। ਚੋਰ ਤੇ ਚੋਰ ਹੀ ਹੁੰਦੇ ਨੇ ਤੇ ਤੁਸੀਂ ਰਹਿਣਾ ਵੀ ਚੋਰ ਤੇ ਹੈ ਵੀ ਚੋਰ ਹੀ ਹੋ। ਵੇਖੋ ਸਾਧ ਸੰਗਤ, ਸੁਖਬੀਰ ਬਾਦਲ ਨੇ ਇੱਕ ਹੋਰ ਕੱਲ੍ਹ ਗੱਪ ਛੱਡਿਆ। ਕਹਿੰਦਾ ਕਿ ਜਿਹੜੀ ਇਹ ਬੇਅਦਬੀ ਕਰਵਾਈ ਹੈ, ਕਹਿੰਦਾ ਕਾਂਗਰਸੀਆਂ ਨੇ ਕਰਵਾਈ ਹੈ। ਮੇਰਾ ਇੱਕ ਅੱਜ ਤੋਂ 30-35 ਸਾਲ ਪਹਿਲਾਂ ਗੀਤ ਆਇਆ ਸੀ, ਨਿਕਲੀ ਬੜੀ ਬੇਈਮਾਨ ਕੁੜੀ, ਦਿਲ ਲੈ ਕੇ ਮੁੱਕਰ ਗਈ। ਤੇ ਉਹੀ ਕਮ ਇਹਨੇ ਕੀਤਾ ਆਪਣੇ ਆਪ ਤੇ ਅਕਾਲ ਤਖਤ ਦੀ ਫਸੀਲ ਤੋਂ ਸਾਰੀਆਂ ਗਲਤੀਆਂ ਮੰਨ ਰਿਹਾ, ਕਬੂਲ ਕੀਤਾ ਉੱਥੇ ਕਿ ਹਾਂਜੀ, ਇਹ ਸਾਰੀਆਂ ਗਲਤੀਆਂ ਮੈਂ ਕੀਤੀਆਂ ਨੇ। ਤੇ ਹੁਣ ਉਹੀ ਗਲਤੀਆਂ ਦੁਹਰਾ ਕੇ ਕੱਲ੍ਹ ਵੀਡੀਓ ਇੱਕ ਪੇਸ਼ ਕੀਤੀ ਕਿ ਬੇਅਦਬੀਆਂ ਕਾਂਗਰਸ ਨੇ ਕਰਵਾਈਆਂ। ਮੈਂ ਇਹਨਾਂ ਦੋਵਾਂ ਬੰਦਿਆਂ ਨੂੰ ਪੁੱਛਣਾ ਚਾਹੁੰਦਾ, ਬੰਟੀ ਰਮਾਣੇ ਨੂੰ ਤੇ ਸੁੱਖੇ ਗੱਪੀ ਨੂੰ, ਵੀ ਸਲਾਹ ਤੇ ਇੱਕ ਕਰ ਲਿਆ ਕਰੋ। ਇਹ ਅਕਾਲੀਆਂ ਦੇ ਨੁਮਾਇੰਦੇ ਨੇ, ਜਿਹੜੇ ਬੰਦਿਆਂ ਦਾ ਇਤਬਾਰ ਹੀ ਕੋਈ ਨਹੀਂ, ਜਿਹੜੇ ਬੰਦੇ ਘੜੀ ਵਿੱਚ ਗੱਲ ਕਹਿ ਕੇ ਮੁੱਕਰ ਜਾਂਦੇ ਨੇ। ਅਜੇ ਜਨਾਨੀਆਂ ਵੀ ਗੱਲ ਕਰ ਲੈਣ ਨਾ ਤੇ ਉਹ ਵੀ ਸਹੁੰ ਨੇਮ ਤੱਕ ਜਾ ਕੇ ਫੇਰ ਗੱਲ ਮੁੱਕਰਦੀਆਂ ਨੇ, ਏਦਾਂ ਨਹੀਂ ਮੁੱਕਰਦੀਆਂ। ਪਰ ਇਹ ਬੰਦੇ ਇਹੋ ਜਿਹੇ ਨੇ ਕਿ ਜਿਨ੍ਹਾਂ ਨੇ ਇੱਥੇ ਕੁਛ ਕਹਿਣਾ ਤੇ ਅਗਲੀ ਕਾਨਫਰੰਸ ਕਿਤੇ ਹੋਰ ਹੋਏ ਤੇ ਉੱਥੇ ਕੁਛ ਕਹਿਣਾ, ਤੇ ਉਦੋਂ ਅੱਗੇ ਜਾਣ ਤੇ ਕੁਛ ਕਹਿਣਾ। ਮੇਰਾ ਤੇ ਇੱਕ ਹਿਸਾਬ ਕਿਤਾਬ ਮੈਂ ਇਹਨਾਂ ਦਾ ਲਾਇਆ ਕਿ ਜਿਹੜਾ ਸੁਖਬੀਰ ਬਾਦਲ ਹੈ, ਇਹ ਮੋਟਾ ਨਸ਼ਾ ਕਰਦਾ, ਇਹਨੂੰ ਪਤਾ ਹੀ ਨਹੀਂ ਰਹਿੰਦਾ ਕਿ ਮੈਂ ਕੱਲ੍ਹ ਕੀ ਕਿਹਾ ਸੀ ਤੇ ਅੱਜ ਕੀ ਕਹਿ ਰਿਹਾ, ਇੱਥੇ ਕੀ ਕਹਿ ਰਿਹਾ, ਕਿਉਂਕਿ ਭਾਸ਼ਣ ਅੱਗੇ ਲਿਖ ਕੇ ਰੱਖਿਆ ਹੁੰਦਾ ਤੇ ਜਿਹੜੀਆਂ ਗੱਲਾਂ ਲਿਖੀਆਂ ਹੁੰਦੀਆਂ ਨੇ ਉਹ ਮੂੰਹ ਚੋਂ ਕੱਢ ਕੇ ਚਲਾ ਜਾਂਦਾ। ਅਨੁਭਵ ਵਾਲੀ ਤੇ ਕੋਈ ਗੱਲ ਹੀ ਨਹੀਂ। ਇਸੇ ਕਰਕੇ ਇਹਨੂੰ ਗੱਪੀ ਕਹਿੰਦੇ ਨੇ, ਤੇ ਹੈ ਵੀ ਗੱਪੀ। ਜਿੰਨੀ ਇਹਦੀ ਉਮਰ ਹੈ, ਸਾਰੀ ਉਮਰ ਵਿੱਚ ਗੱਪਾਂ ਹੀ ਮਾਰੀਆਂ ਬਸ। ਗੱਪਾਂ ਤੋਂ ਬਿਨਾਂ ਹੋਰ ਇਹਨਾਂ ਦੇ ਕੋਲ ਨਾ ਅਕਾਲੀ ਦਲ ਦੇ ਵਿੱਚ ਕੁਛ ਹੈ, ਇੱਕ ਮਨਪ੍ਰੀਤ ਇਆਲੀ ਨੂੰ ਛੱਡ ਕੇ ਨਾ ਇਹਨਾਂ ਕੋਲ ਹੋਰ ਕੁਛ ਹੈ। ਬਾਕੀ ਜਿੰਨੀ ਵੀ ਲੀਡਰਸ਼ਿਪ ਹੈ, ਸਭ ਗੱਪਾਂ ਦੇ ਸਿਰ ਤੇ ਚਲਦੀ ਪਈ ਹੈ। ਹਰ ਇੱਕ ਬੰਦਾ ਇਹਨਾਂ ਵਿੱਚੋਂ ਗੱਪੀ ਹੈ, ਗੱਪ ਰੋੜ੍ਹ ਦਿੰਦਾ। ਦਲਜੀਤ ਚੀਮਾ ਉਹਦੇ ਤੋਂ ਵੱਡਾ ਗੱਪੀ, ਚੰਦੂ ਮਾਜਰਾ ਉਹਦੇ ਤੋਂ ਵੱਡਾ ਗੱਪੀ, ਤੇ ਸੁੱਖਾ ਗੱਪੀ ਤੇ ਫਿਰ ਹੈ ਹੀ ਹੈ। ਤੇ ਉਹ ਜਿਹੜਾ ਮਜੀਠੀਆ ਸੀ, ਉਹ ਵੀ ਬੇਥੱਬੀਆਂ ਮਾਰਦਾ ਰਹਿੰਦਾ ਸੀ, ਉਹ ਵੀ ਕੋਈ ਗੱਲ ਕਿਤੇ ਦੀ, ਕੋਈ ਗੱਲ ਕਿਤੇ ਦੀ ਕਰਦਾ ਸੀ। ਤੇ ਬੰਟੀ ਰਮਾਣਾ ਉਦੋਂ ਅਕਾਲੀ ਦਲ ਵਿੱਚ ਇਹਦਾ ਪੈਰ ਧਰਾਵਾ ਵੀ ਨਹੀਂ ਸੀ ਹੋਇਆ ਜਦੋਂ ਦੀ ਗੱਲ ਕਰ ਰਿਹਾ। ਬਸ ਇਸ ਕਰਕੇ ਜਿਹੜੀ ਵੀ ਇਹ ਗੱਲ ਕਰਦੇ ਨੇ, ਇਹਨਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।